ਹਾਂ, ਇੱਕ ਵੀ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਚੱਲਦਾ ਇਹਨਾਂ ਦੇ ਪੈਸਿਆਂ ਦਾ ਹਿਸਾਬ ਕਿਤਾਬ। ਜੀ। ਨਿਬੇੜ ਦਈਏ ਇਹਨਾਂ ਨੂੰ, ਬਿਹਾਰ ਨੂੰ ਭੇਜੀਏ। ਬਿਹਾਰ ਕਿੱਥੇ ਜਾਣਾ ਇਹਨੇ? ਲੈਣੇ ਆ?
हाँ, हाँ।
ਹਾਂਜੀ ਬਾਬਾ ਜੀ, ਕਿੱਦਾਂ?
100 ਰੁਪਇਆ ਗਿਆ ਵਾ। ਹਾਂ, ਹੱਥ ਮਾਰਦਾ।
ਗਿਣ ਲਾ ਬਾਈ। ਠੀਕ ਆ।
ਓਕੇ।
अब कल से रह गया है ना?
ਉਹ ਲੱਗ ਚੱਲੂਗਾ। ਹੈਂ?
अब कल से रह गया।
ਕੱਲ ਸੇ, ਹਾਂ। ਕੱਲ ਦਾ ਜਿਕਣਾ ਕੱਲ ਸ਼ੁਰੂ ਕਰਿਆ ਆਪਾਂ ਨੇ।
ਉਹ ਹਿਸਾਬ ਲੱਗ ਚੱਲੂਗਾ। ਬਾਬਾ ਜੀ ਵੀ ਲਿਖਦੇ, ਬਾਬਾ ਜੀ ਨੂੰ ਪੁੱਛ ਲਿਆ ਕਰ।
ਉਰੇ ਤੱਕ ਤਾਂ ਨਿਬੜ ਗਿਆ, ਹੁਣ ਇਹ ਪਹਿਲੀ ਤਰੀਕ ਤੇ ਸ਼ੁਰੂ ਹੋ ਗਿਆ ਨਾ।
ਹਲੇ ਆਇਆ ਨਹੀਂ ਮਿਸਤਰੀ ਬਾਬਾ ਜੀ।
2 ਤਰੀਕ ਤੇ ਸ਼ੁਰੂ ਹੋ ਗਿਆ।
ਹੈਂ?
ਪਹਿਲੀ ਤੱਕ ਦਾ ਤੇਰਾ ਸਾਰਾ ਕਲੀਅਰ ਹੋ ਗਿਆ, ਠੀਕ ਆ? ਸਾਰੇ ਬੰਦਿਆਂ ਦਾ ਜਿੰਨੇ ਹੈਗੇ ਤੇ।
कल दो था।
ਹਾਂ, ਕੱਲ ਦੋ ਥਾ।
ਸਭ ਦਾ ਕਲੀਅਰ ਹੋ ਗਿਆ, ਓਕੇ ਰਿਪੋਰਟ ਹੋ ਗਈ ਹੁਣ। ਹੁਣ ਨਵਾਂ ਹਿਸਾਬ ਕਿਤਾਬ ਹੋਊਗਾ 10 ਦਿਨ ਤੱਕ।
ठीक है जी, हमारा है, उसको रूम वाले पूरा दे दे।
ਲੈ, ਹੁਣ ਪੈਸੇ ਦੇਣ ਲੰਘ ਜਾ।
मैं उसको ले लिया, दे देगा।
ਲੱਗ ਗਏ ਰਹਿਣ ਰੂਮ ਤੇ ਜੀ।
ਹਾਂ, ਇਹ ਨਹੀਂ ਉਹ।
ਝੱਲੀਆਂ। ਇਹਨਾਂ ਨੇ ਵੀ ਜਾਣਾ ਹੈ ਨਾ, ਕਹਿੰਦੇ ਇਹ। ਹੈ ਬਾਬਾ ਜੀ? ਇਹ ਵੀ ਕਹਿੰਦੇ ਅਸੀਂ ਉੱਥੇ ਰਹਿਣ ਲੱਗ ਜਾਣਾ ਕਿਰਾਏ ਤੇ। ਮੋਟਰ ਤੇ ਕਹਿੰਦੇ ਉਹ ਨਹੀਂ ਨਾ, ਬਾਥਰੂਮ ਦਾ ਔਖਾ ਹੈ, ਲੈਟਰਿਨ।
ਚਲੋ।
ਉਹਦੇ ਕਰਕੇ ਕਹਿੰਦੇ ਮੋਟਰ ਤੇ ਚਲੇ, ਉੱਥੇ ਚਲੇ ਜਾਣਾ ਰੂਮ ਤੇ।
ਠੀਕ ਹੈ।
ਚਿੱਕਣਾ ਇਹਨਾਂ ਨੂੰ ਠੀਕ।
ਜੀ ਗੰਨੇ ਵਾਲੇ ਖੋਲ੍ਹਣ ਲੱਗੇ ਵੇ ਆ, ਇੱਕ ਖੋਲ੍ਹਤਾ, ਦੂਆ ਨਤੀਆ ਲੱਗੇ ਵੇ ਸੀਗੇ। ਰੇਤਾ ਲਿਆਉਣ ਦੀ ਸਲਾਹ ਹੈ ਅੱਜ, ਦੇਖਦੇ ਆ ਜੇ ਬਣ ਗਿਆ ਮੂਡ ਜਾ, ਲਿਆਈਏ ਰੇਤਾ। ਮੈਂ ਕਿਹਾ ਕ੍ਰੈਸ਼ਰ ਵਾਲਾ ਭਰਾ ਕੇ ਇਹਨਾਂ ਨੂੰ ਤਾਂ ਖੋਲ੍ਹ ਕੇ ਰੱਖ ਦਈਏ। ਗੰਨੇ ਦਾ ਤਾਂ ਕੰਮ ਨਿਬੜ ਗਿਆ ਹੁਣ।
हाँ जी, गन्ने का अब अगले साल।
ਅਗਲੇ ਸਾਲ ਦੂਏ ਟਰਾਲੇ ਪਰ।
बड़े ट्राला।
ਹਾਂ, ਛੋਟੇ ਟਰਾਲੇ ਦਾ ਕੰਮ ਨਿਬੜ ਗਿਆ ਹੁਣ।
अबे तैयार होगा।
ਨਾ, ਵੇਚ ਦੇਣਾ ਇਹ ਗਾਹਾਂ, ਹਲੇ ਠਹਿਰ ਕੇ ਦੇਖਦੇ ਆ। ਹਲੇ ਤਾਂ ਨਹੀਂ, ਹਲੇ ਤਾਂ ਰੇਹ ਕੱਢਣਾ ਤੈਂ, ਕਣਕ ਵੱਢਣੀ ਆ।
हाँ।
ਰੇਹ ਨਹੀਂ ਕੱਢਣਾ ਹਲੇ।
हाँ, इधर पर रेह कट होगा।
ਹਾਂ, ਟਰਾਲਾ ਤਾਂ ਠੀਕ ਹੈ।
नट बाद फालतू।
ਇੱਕ ਚ ਦੋ ਪਾਏ ਵੇ ਤੇ, ਦੋ ਪਾ ਦੇ, ਉੱਕਣੇ ਰੱਖ ਦੇ ਵਾ ਪਾ ਕੇ। ਮਿਸਤਰੀ ਆ ਗਿਆ, ਉਧਰ ਲੱਗਿਆ ਬਾਈ। ਅਸੀਂ ਕਿਹਾ ਇੱਧਰ ਆ ਖੋਲ੍ਹ ਕੇ ਇੰਨੇ ਰੈਡੀ ਕਰ ਦਈਏ। ਦੇਖਦੇ ਆ ਫਿਰ ਕਿਆ ਬਣਦਾ ਜਾਣ ਦਾ ਰੇਤੇ ਦਾ। ਚੱਲ ਖੋਲ੍ਹ।
इधर चाबी लगा होगा।
ਆਓ ਜੀ, ਰੇਤਾ ਭਰ ਲਿਆ ਏ।
ਆ ਰਹੇ ਆ, ਕਾਲਾ ਸਾਡੇ ਨਾਲ ਗਿਆ ਤਾਂ ਅੱਜ। ਰਸਤਾ ਬਹੁਤ ਖਰਾਬ ਆ ਕਾਲੇ।
ਬਹੁਤ ਜ਼ਿਆਦਾ।
ਹੈਨਾ?
ਇੰਨੇ ਕੁ ਟਾਈਮ ਆਪਾਂ ਨੂੰ ਗਾਹਾਂ ਲੱਗਣਾ ਜਿੰਨਾ ਰਸਤੇ 'ਚ ਲੱਗ ਗਿਆ।
ਉਹ 4 ਕਿਲੋਮੀਟਰ ਨੇ ਜਿੰਨਾ ਟਾਈਮ ਖਰਾਬ ਕਰਤਾ। ਟਾਈਮ ਤਾਂ ਕੁਛ ਨਹੀਂ ਲੱਗਿਆ, 1 ਘੰਟਾ ਆਉਣ ਨੂੰ ਲੱਗਿਆ ਤਾਂ ਆਪਾਂ ਨੂੰ।
ਹਾਂ।
1 ਘੰਟਾ ਜਾਣ ਨੂੰ ਲੱਗ ਜੂ, 2 ਘੰਟਾ, 1.5 ਘੰਟਾ ਜਿਹੜਾ ਉੱਥੇ ਰਸਤੇ 'ਚ ਖਰਾਬ ਹੋ ਗਿਆ, ਉਹ ਲੇਟ ਹੋ ਜਾਣਾ। ਚੱਲ ਦੇਖਦੇ ਆ।
ਕੁਛ ਵੀ ਨਹੀਂ ਹੈਗਾ।
ਹੈਂ?
ਕਿਆ ਲੱਗਦਾ, ਕੁਛ ਵੀ ਨਹੀਂ ਹੈਗਾ।
ਕੁਛ ਵੀ ਨਹੀਂ ਲੱਗਿਆ ਉੱਥੇ ਤਾਂ। ਉਹਨੇ ਜਦੇ ਲੋਡਰ 'ਚ ਮਾਰੇ ਤਿੰਨ, ਜਦੇ ਭਰ ਕੇ ਮਾਰਿਆ।
ਦਿਲ ਚਾਹੀਦਾ ਜਿਹੜਾ ਕੋਈ ਮਰਜ਼ੀ ਕਰੇ।
ਹਾਂ, ਸੜਕ ਬਹੁਤ ਚੱਲਦੀ ਆ। ਚਲੋ, ਚੱਲਦੇ ਆ ਜੀ ਘਰ ਨੂੰ। ਇਹਦਾ ਰੋਪੜ ਸਾਰਾ ਜੀ। ਉਹ ਕਿੰਨਾ ਬੜਾ ਹੋ ਗਿਆ ਰੋਪੜ, ਦੇਖ ਲੈ। ਉਹ ਗੱਬੇ ਤੇ ਕਿੰਨਾ ਉੱਚਾ ਹੈ। ਹਾਂ।
ਬੜੀ ਹਵੇਲੀ ਆ ਉਹ, ਹੈਂ?
ਉਹ ਬੜੀ ਹਵੇਲੀ ਇੱਧਰ ਆ ਗਈ ਯਾਰ।
ਦੇਖ ਲੈ ਕਿੱਥੇ।
ਦੇਖ ਲੈ। ਆਓ ਜੀ, ਪਹੁੰਚ ਚੱਲੇ ਪਿੰਡ ਉਹਦੇ ਗਾਣੇ ਹੁਣ 10 ਮਿੰਟ ਤੱਕ। ਰੋਪੜ ਦੇ ਅੱਧੇ ਘੰਟੇ ਦਾ ਰਸਤਾ। ਲਓ ਜੀ, ਟਰਾਲੀ ਲਿਆਂਦੀ ਸੀ, ਬਾੜੇ 'ਚ ਖੜਾਤੀ ਸੀ। ਹੁਣ ਉਹਦਾ ਕਰਤਾ ਉਦਘਾਟਨ। ਲੱਗੇ ਵੇ ਆ ਤਾਰਨ, ਘਰਾਂ ਗਈ ਨਹੀਂ ਕਿਉਂਕਿ ਉੱਥੇ ਜਗ੍ਹਾ ਨਹੀਂ ਹੈਗੀ। ਨਤੀਆ ਮਿਣ ਕੇ ਗੇਰੂੰਗਾ। ਤਸਲੇ ਮਿਣ ਕੇ ਗੇਰੂੰਗਾ।
ਨਹੀਂ।
ਹਾਂ।
ਇਤਨੇ ਉੱਤੇ ਮਿਲ ਜਾਏਗਾ।
ਬਸ ਠੀਕ ਆ। ਇਹੀ ਲੈ ਚੱਲ ਕ੍ਰੈਸ਼ਰ ਦਾ ਹੀ। ਦਰਿਆ ਵਾਲਾ ਰਹਿਣ ਦੇ, ਇਹ ਲਪਾਈ ਦੇ ਕੰਮ ਆਜੂ। ਥੱਲੇ ਨਹੀਂ ਖੜਨਾ ਚਾਹੀਦਾ, ਸੋਨਾ ਇਹ ਵੀ।
यही चलेगा, वो नहीं।
ਇਹੀ ਚੱਲਣ ਦੇ।
ਚੱਲ।
ਮੂਹਰੇ ਮੂਹਰੇ ਤੇ ਤਾਰ ਲਾ। ਹਾਂ। ਦੋ ਦੋ ਜਗ੍ਹਾ ਤੇ ਸ਼ਿਫਟ ਹੁੰਦਾ ਪਿਆ ਨਾ, ਇਹ ਚ ਆਇਆ, ਇਹਦੇ ਚ ਹੁਣ ਇਹ ਚ ਜਾ ਰਿਹਾ ਵਿਚਾਰਾ ਘਰ ਨੂੰ। ਜਦ ਜਗ੍ਹਾ ਬਣੂਗੀ ਤਾਂ ਘਰਾਂ ਲੋਟ ਆਉਣਾ। ਤਰਨੀਆਂ ਦਾ ਸੁੱਕ ਵੀ ਗਿਆ। ਹੈਂ? ਪਾਣੀ ਲਾਈਏ ਫੇਰ ਇਹਨੂੰ। ਹੈਂ? ਛੱਡਦੇ ਆ। ਕੱਖ ਹੈ ਨਾ। ਆਹ ਹੀ ਗੰਨਾ। ਉਹ ਗੰਨਾ ਤੁਰਨ, ਉਹੀ ਤੁਰਨ ਲੱਗਿਆ ਜਿਹੜਾ ਬੜੀ ਜੜ ਤੀ।
ਹਾਂਜੀ।
ਚੱਲ ਕੋਈ ਨਹੀਂ, ਲੱਦ ਚੱਲੀਏ ਫਿਰ ਲੈ ਕੇ ਜਹਾਜ਼ ਨੂੰ ਘਰ ਨੂੰ।
ਹਾਂਜੀ।
नहीं ले जाएगा सर।
ਉਹ ਪਈ ਆ ਇੱਟ ਉੱਥੇ ਕੋਲ ਤਾਂ ਬਥੇਰੀ ਪਈ ਆ।
ਚੱਕੀ ਚੱਲੋ ਜਿਹੜਾ ਸਮਾਨ ਮਿਲਦਾ। ਲੈ ਵੀ ਮਿਸਤਰੀ ਨੇ ਇੱਧਰ ਕੰਧ ਇੰਨੀ ਕਰਤੀ। ਮੈਂ ਇੱਧਰਲੀ ਕੰਧ ਹੋ ਗਈ ਸੋਹਣੀ ਉੱਚੀ ਹੁਣ।
ਹਾਂ।
ਕੁੱਤਿਆਂ ਦੇ ਅਸਰ।
ਵਧੀਆ ਹੋ ਗਈ।
ਪਹਿਲਾਂ ਜਿੰਨੀ ਹੋ ਚੱਲੀ, ਤਿੰਨ ਰਤੇ ਰਹਿ ਗਏ।
ਠੀਕ ਹੈ।
ਉਹ ਉਹਦੇ ਪਰਲੀ ਜਿੰਨੀ।
ਆਹੋ, ਉਹ ਤਾਂ ਉੱਪਰ ਤੋਂ ਦੂਜੀ ਆ।
ਹੁਣ ਇੱਧਰਲੀ ਸ਼ੁਰੂ ਕਰੀ ਆ ਗੇਟ ਵਾਲੀ। ਉਹ ਰੇਹੜੀ ਲੈਣੀ ਆ, ਦੇਖ ਲੈ। ਪਰ ਉਰੇ ਚੱਲਣੀ ਨਹੀਂ ਹੈਗੀ, ਪੰਗਾ ਇੱਕ।
उरे नहीं चलेगा।
ਚੱਲ। ਬਜਰੀ ਵੀ ਕਿੱਥੇ ਚੱਲਣੀ ਬਾਬੇ? ਹਾਂ, 100 ਦੇ 5 ਕਿੱਲੋ ਹੋ ਗਏ ਪਿਆਜ਼।
ਸਵੇਰ ਦੇ ਬਾਈ 15 ਰੇਹੜੀਆਂ ਲੱਗੀਆਂ ਹੋਣੀਆਂ, ਆਹੀ ਬਸ। 100 ਰੁਪਏ ਦੇ 5 ਕਿਲੋ।
ਚੱਲ।
5 ਕਿਲੋ ਲੈ ਕੇ ਰੱਖ ਲਓ।
ਆ ਪਿਆਜ਼ੇ, ਪਿਆਜ਼ੇ ਖਿਲਾਉਣੇ।
ਉਹ ਬਥੇਰੇ ਕਿਉਂ ਜਾਣੇ, ਕਿਸੇ ਨੇ ਪੁੱਛਣਾ ਹੀ 5 ਰੁਪਈਏ ਨੂੰ।
नहीं, ਹੁਣ तो नहीं होगा।
ਉਹ ਮਿਸਤਰੀ ਕਹਿੰਦਾ ਐਂ ਨੂੰ ਢਾਲ ਕਰ, ਮੈਂ ਕਿਹਾ ਐਂ ਨੂੰ ਨਹੀਂ ਹੋਣੀ ਹੈਗੀ, ਇੱਧਰ ਨੂੰ। ਮੈਂ ਕਿਹਾ ਵੀ ਇਹ ਲੋਟ ਨਹੀਂ ਲੋਟ ਆਉਣਾ ਹੈਗਾ।
ਅੱਧੀ ਇੱਧਰ ਨੂੰ, ਅੱਧੀ ਉੱਧਰ ਨੂੰ, ਹਾਂ।
ਆਇਓ ਕਿਹਾ ਮੈਂ ਵੀ ਦੋਹਾਂ ਪਾਸੇ ਨੂੰ ਆਪਾਂ ਅੱਧੀ ਅੱਧੀ ਢਾਲ ਕਰ ਦੇਣੀ।
ਹਾਂ, ਹਾਂ, ਹਾਂ।
ਅੱਧੀ ਪਿੱਛੇ ਨੂੰ, ਅੱਧੀ ਮੂਹਰੇ ਨੂੰ।
ਹਾਂ।
ਜੇ ਸਾਰੀ ਉਹ ਮੂਹਰੇ ਨੂੰ ਕਰਦੇ ਆ, ਤੇ ਪਿੱਛੇ ਇੱਟ ਬਹੁਤ ਲੱਗਣੀ ਆ।
ਫਿਰ ਇੱਟ ਬਹੁਤ ਲੱਗਣੀ ਆ।
ਪਿੱਛੇ ਫਿਰ ਬਹੁਤ ਉੱਚੀ ਚੱਕਣੀ ਪੈਣੀ ਆ। ਘੱਟੋ ਘੱਟ 2.5 ਫੁੱਟ ਦੀ ਢਾਲ ਤਾਂ ਦਊਂਗੇ ਜੀ। 2.5 ਫੁੱਟ ਦੀ ਢਾਲ ਦੇਣੀ ਪੈਣੀ ਆ। ਤੇ ਪਿੱਛੇ 2.5 ਫੁੱਟ ਕੰਧ ਉੱਚੀ ਹੋਰ ਚੱਕਣੀ ਪੈਣੀ ਤਿੰਨ ਮੂਹਰੇ ਲਿਆਉਣ ਵਾਸਤੇ। ਜੇ ਦੋਹਾਂ ਪਾਸੇ ਨੂੰ ਢਾਲ ਕਰ ਦੂੰਗੇ, ਤੇ ਬਰਾਬਰ ਆ ਜੂ, ਨਾਲੇ ਇੰਨੇ ਚ ਇੱਟ ਦਾ ਫਰਕ ਪੈ ਜਾਣਾ।
ਫਿਰ ਬਰਾਬਰ ਆ ਜੂ।
ਮੈਂ ਇਹਨੂੰ ਉਹੀ ਕਿਹਾ, ਆਹੀ ਆ ਵੀ ਇੱਕ ਗਾਡਰ ਵੱਧ ਪੈਣਾ ਗੱਭੇ।
ਠੀਕ ਹੈ।
ਉਰੇ।
ਚਲੋ ਦੇਖ ਲਓ।
ਉਹ ਤਾਂ ਫਿਰ ਪਾਉਣਾ ਹੀ ਪੈਣਾ ਪਿਓ, ਜਾਂ ਢਾਲ ਦੋ ਪਾਸੇ ਨੂੰ ਕਰਨੀ ਆ। ਉਹੀ ਹਿਸਾਬ ਗੱਲ। ਇਹਨੂੰ ਵੀ ਅੱਜ ਪੱਧਰਾ ਜਿਹਾ ਕਰੀਏ।
ਇਹਨੂੰ ਆਹ ਥੋੜੀ ਜਿਹੀ ਕਹੇ, ਇਹਨੂੰ ਚੁਕਵਾ ਲੈ।
ਆਹੋ ਦੇਖਦੇ ਆ, ਚੱਲ ਜਿੰਨੀ ਚੱਕ ਹੁੰਦੀ ਆ, ਇਹਨੂੰ ਫਿਰ ਪੱਧਰਾ ਜਿਹਾ ਕਰਦੇ ਆ, ਸੁਹਾਗਾ ਮਾਰਦਾ। ਰੋੜੇ ਹੀ ਬਹੁਤ ਆ।
ਮੈਂ ਕਹਿੰਦਾ ਹੋਰ ਕਰ। ਆ ਕੇ ਕਰੂੰਗਾ ਪੱਧਰੇ ਨੂੰ।
ਸੁਹਾਗੇ ਕਾ ਬੈਕ ਮਾਰਦਾ।
ਕਰਾਹ ਲਿਆ ਉਹਦੇ ਵਾਲਾ।
ਕਰਾਹ ਵੀ ਲਿਆਉਂਗਾ, ਸੁਹਾਗਾ ਵੀ ਲਿਆਉਂਗਾ, ਦੇਖਦਾ ਕਰਦਾ ਇਹਦਾ ਲੋਟ ਹੁਣ।
ਅੱਗੇ ਨਾ ਕਰਾਹ ਹੀ ਲਿਆ। ਮੂਹਰੇ ਤੇ ਨਾ ਪਿੱਛੇ ਤੇ ਪਾ ਕੇ, ਹੈਂ? ਇਹਦੇ ਵਿੱਚੋਂ ਸੁੱਟ ਦਿਆ ਹੌਲੀ ਹੌਲੀ।
ਉਹ ਤਾਂ ਗੇਰਨੀ ਤਾਂ ਪੈਣੀ ਓ ਆ।
ਹਾਂ, ਉਸ ਵਿੱਚ ਮਾਰ ਕੇ।
ਭਰਤ ਮੈਨੂੰ ਲੱਗਦੀ ਵੀ ਥੋੜਾ ਹੀ ਪਊਗਾ।
ਤੂੰ ਤਾਂ ਕਹਿੰਦਾ ਤਾਂ ਹੈ।
ਮੈਂ ਤਾਂ ਕੁਛ ਨਹੀਂ ਕਹਿ ਸਕਦਾ ਹੁਣ। ਆ ਦੇਖ ਲੈ ਪਹਿਲਵਾਨ ਲੱਗਿਆ ਵਾ।
ਸਰੀਆ, ਸਰੀਆ ਕੱਢਦਾ ਜੀ।
ਸਰੀਆ ਕੱਢ ਕੇ ਵੇਚ ਦੀਂ 5 ਰੁਪਏ ਦਾ। ਆਈਂ ਨਹੀਂ ਸਰੀਆ ਨਿਕਲਣਾ। ਆ ਨਿਕਲਿਆ ਓਏ ਪਾਂਦੇ।
ਉਹ ਉੱਥੇ ਭੰਨ ਫਿਰ ਉੱਥੇ ਨੀਵੇਂ ਥਾਂ।
ਲੈ ਰੋੜੀ ਭੰਨਤੇ ਨੇ। ਤੇ ਬਾਹਰ ਰਹਿਣ ਦੇ, ਰਹਿਣ ਦੇ 5 ਰੁਪਏ ਪਿੱਛੇ। ਹੈਂ?
ਜਾਣ ਦੇ।
ਥੋੜੇ ਕਾ ਫੁੱਟਣਾ ਇਹਨੇ। ਹਟ ਜਾ, ਹਟ ਜਾ ਤੂੰ।
ਆ ਇਹਨੂੰ ਥੋੜੇ ਜਿਹਾ ਫੁੱਟਣਾ ਇਹਨੇ।
<laughs> ਬੱਬਾ ਮਖੌਲਾਂ ਕਰਦਾ, ਦੇਖ ਲੈ।
ਇੱਟ ਨਾ ਭੰਨਦੀਂ ਹੁਣ ਤੂੰ ਹੋਰ।
ਠੀਕ ਆ ਬਾਬੇ।
हाँ जी।
ਰੋੜਿਆਂ ਦੀ ਗੌਰ ਰੱਖਣੀ ਆ।
हाँ, नहीं।
ਦੇਖ, ਹਾਂ ਹਾਂ, ਉਹ ਕਹਿੰਦਾ ਲਾਉਣੇ ਆ ਇਹਦੇ ਚ। ਉਹ ਦੇਖ ਲੈ ਨੀ ਕਿੱਡਾ ਢੇਰ ਪਿਆ ਰੋੜਿਆਂ ਦਾ।
सब लग जाएगा।
ਨਹੀਂ ਫੇਰ ਲੜਾਈ 'ਚ ਤੇਰੇ ਕੰਮ ਆਉਣੇ ਆ। ਦੇਖ ਕਿੱਧਰ ਪੈਂਦਾ ਸਾਲਾ ਲੜਾਈ 'ਚ। ਦੇਖ ਲੈ ਕਿਹੜੇ ਹਿਸਾਬ ਦਾ ਪਿਆ ਰੋੜਾ।
गंगा जी के वो टीवी सब कुत्तिया गंगा जी घर है।
ਗੰਗੇ ਨੇ?
नहीं, ये हमारे है सब।
ਗੰਗਾ ਦਾ ਗੰਗਾ ਤੁਰਨੇ ਦਾ ਥੋੜਾ ਪੜ।
ਊਈਂ ਨਾ ਲੜੀ ਜਾਓ ਤੁਸੀਂ।
बाकी ये सब।
ਅੰਦਰਲੀ ਸਾਈਡ ਸਾਰੀ ਰੋੜੇ ਚੱਲਣ ਦੇ। ਮੈਂ ਕਹਿੰਦਾ ਅਸੀਂ ਉਹ ਵਾੜੇ ਜਿਹੜਾ ਬਗਲ ਕਰਿਆ ਵਾ, ਇੱਕ ਇੱਟਾਂ ਦਾ ਗੇੜਾ, ਤਿੰਨ ਗੇੜੇ ਰੋੜਿਆਂ ਦੇ।
ਆਹ ਤਾਂ ਹੀ ਕੰਮ ਲਾਇਆ ਹੁਣ ਤੇਰੇ ਤੱਕੇ ਲਾਤਾ।
ਤਿੰਨ ਰੋੜੇ ਰੋੜਿਆਂ ਦੇ ਰਦੇ, ਤਾਂ ਰੋੜੇ ਮੁਕਾਏ ਉੱਥੇ। ਨਹੀਂ ਸਾਡੇ ਕੋਲ ਰੋੜੇ ਕਿੱਥੇ ਮੁੱਕਣੇ ਤੇ ਇੰਨੇ ਪਏ ਤੇ ਪੁਰਾਣੇ ਮਕਾਨ ਤੇ ਜਦ ਢੇੜਿਆ ਵਾ ਤਾਂ।
ਇੱਕ ਨਹੀਂ ਕਰਨਾ ਹੋਣਾ ਕੰਧਾ।
ਮੈਂ ਕਿਹਾ ਵੀ ਤੂੰ ਰੋੜਾ ਚੱਲਣ ਦੇ, ਉਹ ਚਲਾਵਾਂਗੇ ਗਬਲੀ 'ਚ, ਗਬਲੀ 'ਚ। ਇਹ 'ਚ ਵੀ ਲੱਗ ਜਾਣੇ, ਇਹ 'ਚ ਕਿਹੜੇ ਬਹੁਤੇ ਰਦੇ ਲਾਉਣੇ ਆਪਾਂ ਨੇ।
ਇੱਕ ਰਦਾ ਲਾ ਕੇ ਉੱਪਰ ਇੱਕ ਲਾ।
नहीं, तू आजा, पकड़ाओ यहाँ, हम ले आता।
ਆ ਗਿਆ ਬਾਈ ਤੇਰਾ ਬੰਦਾ। ਹਾਂ। ਜਾਇਆ ਜਾ।
एक किलो में कर लो पाओ।
ਚੱਲ ਆਨ ਪੂਰਾ ਕਰ।
ਚਲੀ।
ਬੁਰਾ ਹਾਲ ਆ।
ਕਾਹਤੇ? ਉਹ ਮਿਸਤਰੀ ਤਾਂ ਤੈਨੂੰ ਦੇਤਾ, ਹਲੇ ਵੀ ਬੁਰਾ ਹਾਲ ਆ, ਦੇਖ ਲੈ ਸੁੱਖੇ। ਮਿਸਤਰੀ ਆਈ 11 ਵਜੇ ਹੈਗਾ, ਕਿਆ ਕਰੂੰਗਾ?
ਮੈਂ 12 ਵਜੇ ਆਇਆ।
ਸੁੱਖੇ ਦਾ ਰਿਸ਼ਤੇਦਾਰ ਆ, ਹੁਣ ਕਰੇ ਕਿਆ?
ਕਾਹਨੂੰ ਹੁਣ ਤੈਨੂੰ ਪਤਾ ਦੱਸੂਗਾ।
ਹੁਣ ਹੀ ਦੱਸ ਦੇ।
ਕਹਾਂ ਸਾਡੀ ਰਿਸ਼ਤੇਦਾਰੀ ਹੈ, ਕਾਹਨੂੰ ਪੈਂਦੀ ਹੈ।
ਮੈਂ ਦੇਖ ਲਿਆ, ਹੁਣ ਪਿੱਲਰ ਲੱਗੇ ਹੋਏ ਦਿੱਲੀ ਕਰਨ ਹੈ।
ਹੋ ਗਿਆ ਬਸ, ਹੋ ਗਿਆ ਤੂੰ।
ਉਹ ਪਾਈਪ ਕਾਹਦਾ ਖੜਾ ਕਰਿਆ ਵਾ ਕੋਲ ਹਰਾ ਜਿਹਾ?
ਪਾਣੀ ਵਾਲੇ ਨੂੰ।
ਅੱਛਾ।
ਬਾਬੇ।
ਲੈ ਬਈ ਦੱਲੀ, ਤੂੰ ਵੀ ਸਲਾਹ ਦੇ ਦੇ ਕੋਈ।
ਬਸ ਅੰਦਰ ਨਹੀਂ ਹੈਗਾ। ਬਾਅਦ ਸਾਨੂੰ ਗਾਲਾਂ ਕੱਢੀ ਜਾਊਗਾ ਬਾਅਦ ਚ। ਤੇ ਐਂ ਕਰੇ, ਐਂ ਕਰੇ, ਠੀਕ ਨੀ ਗੱਲ ਅੱਗੇ ਬਾਈ।
ਨਹੀਂ, ਜਦ ਕੋਈ ਮੰਗੇ ਸਲਾਹ ਫਿਰ ਦੇਣੀ।
ਮੈਂ ਤਾਂ ਸਲਾਹ ਦੇਣੀ ਚਾਹੀਦੀ ਯਾਰ।
ਆਪਾਂ ਕਰੋ ਕੰਮ ਅੱਜ।
ਬਗੈਰ ਮੰਗੇ ਤੇ ਨਾ ਦੇ।
ਮਾਰੀ ਨਾ ਰੋਟੀ ਦਾ ਸੀ ਦਾਦੀ ਦਿੰਦਾ ਹੈਗਾ।
ਹੈ?
ਆਪਣੇ ਸੀ ਦਾਦੀ ਦਿੰਦੇ ਹੈਗੇ।
ਇਹ ਸਿਰਦਰਦੀ ਨਹੀਂ ਲੈਂਦਾ। ਸਾਰੇ ਪਿੰਡ ਦਾ ਸਾਲਾ ਸਿਰ ਦਰਦ ਚੱਕੀ ਫਿਰਦਾ ਇਹ। ਅਜੇ ਕਹਿੰਦਾ ਸਿਰਦਰਦੀ ਨਹੀਂ ਲੈਂਦਾ, ਲੈ ਦੱਸ। ਪਿੰਡ ਦਾ ਛੱਡ, ਮਿੱਲ ਦਾ ਵੀ ਚੱਕੀ ਫਿਰਦਾ ਇਹ ਤਾਂ। ਹਾਂ, ਹੈ ਕਿਸੇ ਨੂੰ ਇੰਨੀ ਫਿਕਰ ਮਿੱਲ ਦੀ ਜਿੰਨੀ ਇਹਨੂੰ ਆ?
ਆ ਮੋਰੇ ਬੈਠਾ, ਮੈਂ ਗਿਆ।
ਲੈ ਜੇ ਪਰਚੀ ਓ ਨਹੀਂ ਹੈਗੀ ਹੁਣ, ਜਾਣਾ ਕਿਆ?
ਪਰਚੀ ਦੋ ਆਈ ਵੀ।
ਉਹ ਗੇਰਨੀ ਤਾਂ ਇੱਕ ਆ ਤੈਂ।
ਕੱਪੜੇ ਕਿਆ ਸਾਡਾ ਤਾਂ।
ਇੱਕ ਰਹਿ ਗਈ?
ਹਾਂ, ਇੱਕ ਹੀ ਆ।
ਲੱਗੇ ਵੇ ਘਣ। ਆਓ ਆ ਗਿਆ, ਦੇਖ ਲੈ, ਜਿਹਨੇ ਐਸ਼ ਕਰਨੀ।
ਕਹਾਂ ਤੂੰ?
ਉਹਦੇ ਚੱਲਿਆ। ਉਹ ਇਹਨੂੰ ਵੀ ਲੈ ਜਾ ਕਿਤੇ ਨੂੰ। ਆ ਦੇਖ ਲੈ ਕਿਆ ਕਹਿ ਗਿਆ, ਕਹਿੰਦਾ ਇਹਨੇ ਨਹੀਂ ਕਿਤੇ ਵੀ ਜਾਣਾ ਹੈਗਾ। ਉਹ ਉੱਥੇ ਇਹਦੀ ਗੌਰ ਰੱਖੇ ਕਰ ਯਾਰ।
ਇਹ 24 ਘੰਟੇ ਰਹਿੰਦਾ ਸੀ ਨਾ।
ਹੈਂ?
ऐश तो वही करेगा।
ਮੈਂ ਕਿਤੇ
ਉਹ ਪਹਿਲਾਂ ਜਲਤਾ ਕੱਢਦਾ, ਪਹਿਲਾਂ ਜਾ ਕੇ। ਆ ਮੂੰਹ ਭਰਿਆ ਜਾਂਦੇ ਆ। ਸਾਰਾ ਮੁਸਕ ਪੂਰੀ।
ਦੱਲੀ, ਦੱਲੀ, ਬੰਦਾ ਬਣ ਜਾ ਤੂੰ।
ये तो नौकर है।
ਉਹਨੂੰ ਕਹਿ ਦੀਂ ਕਿ ਉਹ ਕਰ ਦੇ, ਕੰਧ ਵਿੰਗੀ ਨਾ ਕਰ ਦੇਵੇ ਜਾਂ ਖੜ ਜਾ ਕੋਲ ਜਾ ਕੇ। ਜਾ, ਪਤਾ ਉਹਨੂੰ ਰਿਸ਼ਤੇਦਾਰ ਨੂੰ ਕਰਨੀ ਨਹੀਂ ਆਉਂਦੀ ਕੰਧ ਉਹਨੂੰ ਇੰਨੀ।
ਠੇਕਾ ਦਿਆ ਵਾ ਆਵੇ ਕੰਧ।
ਉਹ ਜੇ ਸਾਲਾ ਕੰਧ ਵਿੰਗੀ ਹੋ ਗਈ, ਠੇਕੇਦਾਰ ਕਿਆ ਕਰੂਗਾ? ਹਨਾ ਜੀ ਬਾਬੇ, ਜੇ ਕੰਧ ਵਿੰਗੀ ਹੋ ਗਈ, ਠੇਕੇਦਾਰ ਕਿਆ ਕਰੂਗਾ? ਇਹ ਤਾਂ ਉਰੇ।
ਆ ਜਾ ਨਦੀ ਪਰ ਠੇਕਾ ਦੇਖ ਲਾ, ਉੱਥੇ ਦੇ ਲੋਕ ਸਿੱਧੇ ਜਾਂਦੇ, ਵਿੰਗੇ ਹੋ ਕੇ ਆ ਗਏ।
ਉਹ ਕੋਈ ਕੰਧ ਵਿੰਗੀ ਕਰ ਦੇਣੀ ਜਾਂ ਕੋਲ ਖੜ ਜਾ ਜਾ ਕੇ।
ਇਹ ਠੇਕੇ ਪਰ ਆਏ ਹੋਣੀ ਆ।
ਠੇਕੇ ਪਰ ਤਾਂ ਐ ਹੋਣੀ ਆ ਫਿਰ।
ਠੇਕੇ ਪਰ ਆਏ।
ਦੱਲੀ, ਦੱਲੀ।
ਇਹਦੇ ਤੇ ਵਜਨ ਆਇਆ ਹੋਇਆ ਕੰਧ ਦਾ, ਹੈ ਨਾ ਜੀ?
ਵਜਨ ਮੈਨੂੰ ਤਾਂ ਲੱਗਦਾ ਨਹੀਂ, ਬੀਮ ਲੱਗਿਆ ਵਾ।
ਹਾਂ, ਹਿੱਲਦਾ ਨਾ। ਬੜੇ ਆਇਆ ਹੁੰਦਾ, ਆਹ ਹਿੱਲਦਾ।
ਚੱਲ ਦੇਖਦੇ ਆਂ। ਖਿੱਚਣ ਤੋਂ ਅਸੀਂ ਖਿੱਚਦੇ ਨਹੀਂ ਸੀ, ਫਿਰ ਸੀਗਾ ਊਂ ਪੰਗਾ ਖੜਾ ਹੋ ਜਾਣਾ ਜੇ ਖਿੱਚਤੀ ਇਹ।
ਇਹਦਾ ਹਵਾ 'ਚ ਲਟਕੀ ਜਾਂਦਾ 3-3 ਫੁੱਟ।
ਦੇਖਦੇ ਆ ਹੁਣ ਤਾਂ।
ਹਾਂਜੀ।
ਅੱਬੇ ਕਹੀ ਚਲਾ ਕਰ ਲੈਣਾ ਤੂੰ। ਮਾੜਾ ਜਿਹਾ ਮਿੱਟੀ ਚੱਕ ਲੈਣੀ।
ਉੱਪਰ ਤੇ ਨਹੀਂ ਨਿਕਲੂਗਾ ਜੀ, ਸੱਟ ਮਾਰ ਕੇ? ਹਾਂ।
ਉੱਪਰ ਦੇਖਣ ਨਹੀਂ।
ਵਧੀਆ। ਲੌਕ ਜੇ ਆ ਵਿੱਚ ਨਾ, ਜਿਕਣਾ ਸਾਈਡਾਂ ਤੇ, ਇੱਧਰਲੀ ਸਾਈਡ ਤੇ। ਉੱਪਰ ਤੇ ਤਾਂ ਹੋ ਗਿਆ ਜੀ।
ਹਾਂ, ਆਏ ਹੋ ਜਾਣੀ ਆ।
ਲਓ।
ਹੱਥ ਨਾਲ ਚੱਲ ਚੱਲ।
ਨਿਕਲ ਗਿਆ।
ਲਾ ਦੋ ਦਰਵਾਜ਼ੇ ਨੂੰ, ਰਾਈ ਰੱਖੋ। ਇਹ ਚਲੋ।
ਇਹੀ ਰਹਿ ਗਿਆ ਤਾਂ ਆਖਰੀ ਇੱਕ, ਇਹ ਵੀ ਗਿਆ। ਮਿੱਟੀ ਦੇਖ ਲਓ ਕਿਵੇਂ ਆਉਂਦੀ ਹੈ ਬਾਪੂ ਜੀ, ਪਾਣੀ ਨਾਲ ਉੱਤਰਦੀ।
ਆਹ ਪਾਣੀ ਵਾਲਾ ਇੱਧਰ ਨੂੰ ਖੜ ਗਿਆ।
ਜਿੱਧਰ ਸਾਫ਼ ਕਰਿਆ ਹੈ। ਚਲੋ ਇੱਧਰ ਇੱਧਰ ਨੂੰ ਮਾਰ ਦਿਓ।
ਇਹ ਪਹਿਲਾਂ ਬਹੁਤ ਨੀਵਾਂ ਕਰਤਾ, ਉੱਚਾ ਹੈ।
ਉਹ ਤਾਂ ਹੈ ਹੀ।
ਇੱਧਰ ਨੂੰ ਲੋਟ ਲੱਗਿਆ।
ਪਾਣੀ ਦਾ ਪੁਆਇੰਟ ਤਾਂ ਹੈਗਾ ਇਹਦਾ।
ਲੜਕਾ ਮਿਲਿਆ।
ਪਹਿਲਾਂ ਧੋ ਦਿਓ ਤੇ ਬਈ। ਪੈਪ।
ਬਾਪੂ ਚੌਕੀਦਾਰ ਬੈਠਾ ਤੇ ਕੁਰਸੀ ਦਾ।
ਹਾਂ, ਸੜਕ ਤੇ ਡਿਊਟੀ ਹੈ।
ਡਿਊਟੀ ਲੇਟ ਸ਼ੁਰੂ ਹੁੰਦੀ ਬਾਪੂ ਦੀ।
ਹਾਂ।
ਮੋਟਰ ਦਾ ਪਾਣੀ ਇੰਨਾ ਮਾੜਾ ਨਹੀਂ ਹੈਗਾ।
3 ਵਜੇ ਤੱਕ ਬਾਬੇ ਨੇ ਰੈਸਟ ਕਰਨੀ ਹੁੰਦੀ।
ਆਹ ਹੱਥ ਮੇਰੇ ਤੋਂ ਨਹੀਂ ਪੀ ਹੁੰਦਾ ਯਾਰ। ਪੀ ਨਹੀਂ ਹੁੰਦਾ।
ਭਾਰਾ ਪਾਣੀ ਹੈ। ਹਾਂ। ਉਹ ਤੇ ਫਿਲਟਰ ਦਾ ਪੀਂਦਾ ਹੋਣਾ।
ਹਾਂ। ਸਾਈਕਲ ਵੀ ਮਾਰ ਲੈ ਪਹਿਲਾਂ।
ਇਹ ਤਾਂ ਛੇੜਨੀ ਹੋਣੀ।
ਮੈਨੂੰ ਫਿਲਟਰ ਦਾ, ਮੈਨੂੰ ਸਵਾਦ ਨਹੀਂ ਆਉਂਦਾ ਪਾਣੀ ਜਮਾਂ ਫਿੱਕਾ ਜਿਹਾ ਹੌਲਾ।
ਫਿਲਟਰ ਦਾ ਨਹੀਂ, ਮੈਂ ਵੀ ਨਹੀਂ ਚੰਗਾ ਲੱਗਦਾ।
ਹੈਂ?
ਫਿਲਟਰ ਦਾ ਨਹੀਂ ਚੰਗਾ।
ਫਿਲਟਰ ਦਾ ਨਹੀਂ।
ਟੂਟੀ ਦਾ ਜਿਹੜਾ ਠੀਕ ਹੈ।
ਹਾਂ, ਟੂਟੀ।
ਸਰਕਾਰੀ ਟੂਟੀ ਦਾ।
ਉਹੀ ਵਧੀਆ ਲੱਗਦਾ।
ਉਹੀ ਠੀਕ ਆ। ਹਾਂਜੀ ਬਾਬਾ ਜੀ, ਦੱਸੋ ਤੁਸੀਂ, ਠੀਕ ਆ? ਹਾਂ, ਇੱਧਰ ਇਹਦੇ ਉੱਤੇ ਹੁਣ ਜਾਲੀ ਲਾਉਂਗੇ, ਹੈ ਨਾ?
ਜੋ ਕੋਈ ਮਰਜ਼ੀ ਲਾ ਲਈ।
ਹਾਂ ਬਾਬਾ ਜੀ, ਤੇ ਇਹਦੇ ਉੱਤੇ ਜਾਲੀ ਜੀ।
ਜੋ ਕੋਈ ਮਰਜ਼ੀ ਲਾ ਲਈ।
ਜਾਲੀ ਲਾ ਦਾਂਗੇ ਤੇ ਹੋ ਜੂਗੀ।
ਜਾਲੀ ਦਾ ਰੌਲਾ ਤਾਂ ਪੈਂਦਾ, ਬਾਬਾ ਜੀ ਕਹਿੰਦੇ ਛੋਟੀ ਲਾਉਣੀ ਆ।
ਕਤੇ ਛੋਟੀ ਕਿਆ ਕਰਨੀ ਲਾ ਕੇ, ਫਿਰ ਉਹ ਅੰਦਰ ਸੁੱਕ ਜਾਇਆ ਕਰੂ ਹਵਾ ਨਾਲ।
ਉਹੀ ਤਾਂ ਮੈਂ ਕਹਿੰਦਾ ਵੀ ਲਾ ਦੇ 8 ਫੁੱਟ ਦੀ।
ਆਪਣੇ ਕੋਲ ਤਾਂ ਪਈਆਂ ਵੀ ਆ ਜੀ।
ਪਈਆਂ ਹੀ ਆ, ਤਾਂ ਹੀ ਤਾਂ ਕਿਹਾ।
ਹਾਂ।
ਵੀ ਆਪਾਂ ਕਿਹੜੇ ਲੈ ਕੇ ਆਉਣੀ ਆ।
ਹਾਂਜੀ, ਉਹੀ ਆ।
ਕਿੰਨਾ ਨੀਵਾਂ ਰੱਖਿਆ ਹੋਇਆ ਉਹ ਦੱਸ ਹੈ ਗਏ।
ਉਹ ਢਾਲ ਕੱਢੀ ਹੋਈ।
ਉਹ ਉੱਥੇ ਖੁੰਝੇ ਜਿਹੇ ਚ ਪੈਪ ਆ, ਉਹ ਹੋਇਆ ਵਾ ਬੰਦ ਹੋਣਾ ਹੁਣ।
ਨਹੀਂ ਚੱਲਦਾ।
ਉਹ ਸਮੇਂ ਦੇ ਹਿਸਾਬ ਨਾਲ ਕੁਛ ਸਹੀ ਉਹ ਕਰਿਆ ਵਾ ਹੋ ਸਕਦਾ।
ਹਾਂਜੀ, ਇਹ ਤਾਂ ਹੈ।
ਉਹ ਸਮੇਂ ਦਾ ਵਰਤ ਕੇ ਚੀਜ਼ ਨੂੰ ਪਤਾ ਲੱਗਦਾ।
ਲਾ ਦਈਏ ਬਾਬਾ ਜੀ ਜਾਲੀ, ਦੱਸੋ।
ਹਾਂ, ਹਾਂ, ਲਾ ਦੇ, ਲਾ ਦੇ।
ਲਾ ਦਈਏ? 8 ਫੁੱਟ ਦੀ ਉਹ ਲਾ ਦੇਣੀ, ਹਵਾ ਲੱਗੀ ਜਾਊਗੀ, ਸੁੱਕ ਜੂਗਾ ਕਰੂ ਅੰਦਰ।
ਠੀਕ ਹੈ।
ਲੈ ਵੀ ਤੂੜੀ ਵਾਲਾ ਵਾਹਣਾ ਸਟਾਰਟ ਹੋ ਗਿਆ ਮਿਸਤਰੀ ਇੱਧਰ।
ਹਾਂ।
ਇੱਥੇ ਤੇ ਗੇਟ ਰੱਖਿਆ ਜੀ ਹੁਣ ਉੱਥੇ ਤੱਕ। ਹਾਲ ਦੀ ਘੜੀ 14 ਏ, ਜੇ ਬਚ ਬਚਾ ਗਿਆ ਤਾਂ ਦੇਖੀ ਜਾਊ। ਹੈ ਮਿਸਤਰੀ? ਬਾਕੀ ਮੌਕੇ ਦੇ ਹਿਸਾਬ ਨਾਲ ਦੇਖੀ ਜਾਊ ਵੀ 14 ਹੀ ਬਚਦਾ ਕਿ 13 ਰਹਿੰਦਾ। ਹਾਲ ਦੀ ਘੜੀ 14 ਦੀ ਗੁੰਜਾਇਸ਼ ਰੱਖੀ ਆ। ਨਤੀਆ, ਇਹ ਚੋਂ ਰੋੜੇ ਚੱਲਣੇ ਚਾਹੀਦੇ ਫੁੱਲ।
ਜੇ ਬਾਈ ਆਪਾਂ ਨੇ 14 ਦਾ ਗੇਟ ਰੱਖਦੇ ਆ ਨਾ, ਤਾਂ ਉਹਦੇ ਤਿਆਰ ਉਹ ਪਿੱਲਰਾਂ ਸਣੇ ਉਹੀ 13.5 ਹੋ ਜਾਂਦਾ, ਤੇ ਪਿੱਛੇ 3-3 ਇੰਚ ਜਗ੍ਹਾ ਇੱਧਰ ਹੋ ਜਾਂਦੀ।
ਹਾਂ, ਹਾਂ ਹਾਂ, 4-4 ਇੰਚ।
ਹਾਂ ਹਾਂ।
ਉਹ ਤਾਂ ਮੈਨੂੰ ਪਤਾ। ਹੁਣ ਜੇ ਗੇਟ 14.5 ਦਾ ਰੱਖੂਗੇ ਤਾਂ 14 ਬਚਣਾ।
ਹਾਂ ਹਾਂ।
14.25 ਹੀ ਰੱਖ ਹੋਣਾ ਤਕਰੀਬਨ। ਚੱਲ ਕੋਈ ਨਾ, ਤਾਂ ਮੌਕੇ ਦੇ ਹਿਸਾਬ ਨਾਲ ਦੇਖਾਂਗੇ ਆਪਾਂ। ਹਲੇ ਪਹਿਲਾਂ ਕੰਧ ਸ਼ੁਰੂ ਕਰੀਏ, ਇਹ ਕੰਧ ਤੇ ਫੇਰ ਪਤਾ ਲੱਗਣਾ ਆਪਾਂ ਨੂੰ ਵੀ ਆਪਾਂ ਕਿੰਨੀ ਜਗ੍ਹਾ ਰੱਖਣੀ ਆ।
ਹਾਂ, 14 ਫੁੱਟ ਦਾ ਗੇਟ ਬਹੁਤ ਆ। ਹਲੇ ਪਾਸ ਕਰਿਆ, ਬਾਕੀ ਪਤਾ ਨਹੀਂ, ਮੌਕੇ ਦੇ ਹਿਸਾਬ ਨਾਲ ਜਗ੍ਹਾ ਘਟਦੀ ਵੱਧਦੀ ਰਹਿੰਦੀ ਆ।
ਸੁੱਖੇ ਦੀ ਚੜ੍ਹਾਈ ਆ ਹੁਣ।
ਸੁੱਖੇ ਦੀ ਪੂਰੀ ਚੜ੍ਹਾਈ ਆ।
ਮੂਸੇ ਵਾਲਾ ਬਣ ਗਿਆ।
ਇਹ ਬੰਦਾ ਵੀ ਠੀਕ ਹੈ ਜੀ।
ਅੱਛਾ, ਜਦੋਂ ਛੁੱਟੀਆਂ ਮਾਰਨ ਲੱਗ ਗਿਆ ਤਾਂ ਕਹਿਣਾ ਬੰਦਾ ਖਰਾਬ ਆ ਇਹ। ਛੁੱਟੀਆਂ ਬਹੁਤ ਕਰਦਾ ਇਹ, ਜਿੱਦਾਂ ਕਬੂਤਰਾਂ ਦੀ ਬਾਜੀ ਹੁੰਦੀ ਆ।
ਨਹੀਂ, ਮੈਂ ਨਹੀਂ ਜਾਣਾ। ਉਹਦੇ ਖਾਤਰ ਬੰਦੇ ਸਪੈਸ਼ਲ ਹੈਗੇ।
ਸਪੈਸ਼ਲ ਹੈਗੇ ਕਹਿੰਦਾ ਮਾਤੜ ਬੰਦੇ।
ਉਹਦੇ ਖਾਤਰ ਡਰਾਈਵਰ ਛੱਡਿਆ ਹੋਇਆ ਇੱਕ। ਉਹਦੇ ਵਾਲੇ ਛੁੱਟੀਆਂ ਕਰਦੇ ਆ ਮਤਲਬ ਕਾਫੀ। 2 ਮਹੀਨੇ ਛੁੱਟੀਆਂ ਹੋਈਆਂ।
ਚੱਲ। ਕਬੂਤਰ ਵੀ ਜ਼ਰੂਰੀ ਆ।
ਆਪਣਾ ਚੈਨਲ ਵੀ ਆ ਬਾਈ, ਫਤਿਹ ਵਲੌਗ, ਇਹਨਾਂ ਦਾ ਹੀ ਆ।
ਕਬੂਤਰਾਂ ਦਾ?
ਇਹਦੇ ਆਪਾਂ ਦਵਾਈ ਬੂਟੀਆਂ ਦੱਸਦੇ ਆ।
ਆ ਤੇਰੇ ਕਬੂਤਰਾਂ ਦਾ ਡਾਕਟਰ ਆ ਬਾਈ ਇਹ।
ਭਾਈ ਤਜਰਬੇ।
ਨਾ ਨਾ, ਤਜਰਬੇ ਹੈਗੇ ਯਾਰ। ਇਹ ਤਾਂ ਬਹੁਤ ਖਿਲਾਉਂਦੇ ਬਦਾਮ ਸ਼ਮਾਮ, ਇੰਨਾ ਤਾਂ ਆਪ ਨਹੀਂ ਖਾਂਦਾ ਹੋਣਾ ਇਹ ਜਿੰਨਾ ਕਬੂਤਰਾਂ ਨੂੰ ਖਿਲਾਉਂਦਾ ਇਹ। ਹਾਂ, ਬਾਬੇ ਦੀ ਸੁਣ ਲਾ।
ਇੰਨਾ ਤਾਂ ਪੰਜ ਚਾਰ ਰਾਸ਼ਨ ਨਹੀਂ ਖਾਂਦਾ ਹੈਗਾ ਸਾਲ ਚ ਜਿੰਨੇ।
ਮੈਂ ਥੋੜੀ ਗੱਲ ਆ ਬਈ, ਯਾਰ ਉਡਾਉਣੇ ਇਹਨੂੰ ਹੋਰ ਸਮਾਨ ਵੀ ਖਿਲਾਉਂਦੇ ਹੈ ਵੀ।
ਉਹ ਤਾਂ ਫੇਰ ਖਿਲਾਉਣਾ ਹੀ ਹੈ, ਤਾਂ ਹੀ ਉੜਨਾ ਉਹਨੇ। ਟਾਈਟ ਹੋ ਕੇ, ਟਾਈਟ ਹੋ ਕੇ ਉੜਨਾ, ਨਹੀਂ ਕਿਆ ਪਤਾ ਲੱਗਣਾ ਉਹਨੂੰ। ਹਾਂ। ਹਾਂ, ਨਾ ਨਾ, ਬੰਦ ਕਰਨਾ ਇਹ ਤਾਂ। ਹੈਂ? ਖੱਡਾ ਕਾਹਤੇ ਮਾਰਨਾ?
ਪਿੱਲਰ ਇਸੇ ਉੱਪਰ ਕਰ ਦੇਣੀ।
ਗੋਲੀ ਨੂੰ ਇੱਥੇ ਹੀ ਰੱਖ ਦੇਣੀ ਗੋਲੀ। ਭਰਤ ਨਹੀਂ ਪੈਣਾ।
ਕੰਧ ਦੇ ਨਾਲ ਕਿੱਟ ਐ ਲਾ ਕੇ 4 ਇੰਚੀ। ਅੱਛਾ। ਉਹਦੇ ਨਾਲ ਗੋਲੀ ਲਾ ਦੀ ਫੂਜੇ ਦਾ ਗੇਟ ਦੇਖਣਾ।
ਨਾ ਨਾ, ਠੀਕ ਆ। ਹੋਰ ਕਰੂੰਗੇ। ਜਿਹੜਾ ਰਦਾ ਏ, ਇਹਦੇ ਪਰ ਵੀ ਇੱਕ ਇੱਕ ਦੋ ਰਦੇ ਦਵਾ ਦੂੰਗੇ। ਵੀ ਜਿਹੜੀ ਮਿੱਟੀ ਪੈ ਜਾਵੇ ਇਹਦੇ ਪਰ, ਫਿਰ ਇਹ ਵਿੱਚ ਆ ਜਾਊਗਾ। ਹੁਣ ਇਹਦੀ ਥੱਲੇ ਚ ਉਹ ਨਹੀਂ ਨਾ ਹੈਗੀ, ਨਿਉ ਨਹੀਂ ਨਾ ਹੈਗੀ, ਫਿਰ ਇਹਦੇ ਵਿੱਚ ਦੋ ਰਦੇ ਲਵਾ ਕੇ
ਕੜਾ ਲਵਾ ਦੇ, ਹਨਾ?
ਆਹ ਕੜੇ ਤੱਕ ਲਵਾ ਦੂੰਗਾ, ਜਿੱਥੇ ਤੱਕ ਕੜਾ ਲੱਗਣਾ, ਕੜਾ ਥੱਲੇ ਹੀ ਲਵਾ ਦੂੰਗਾ ਇੱਥੇ, ਫਿਰ ਕੜੇ ਨੂੰ ਆਏਂ ਹੋ ਜੂ।
ਪਿੱਲਰ ਥੱਲੇ ਬਾਈ ਆਪਾਂ ਨੇ ਜਾਲੀ ਪਾ ਕੇ ਨਾ ਇੱਥੇ, ਆਹ ਚੱਕ ਕੇ ਜਾਲੀ ਬਣਾ ਕੇ ਬਜਰੀ ਪਾ ਕੇ ਉਹਦੇ ਵਿੱਚ ਚੱਕੂਗੇ। ਉਹਦੇ ਜਾਲੀ ਕੋਲੇ ਆਪਾਂ ਨੇ ਸਰੀਆ ਬੰਨ੍ਹ ਦੇਣਾ, ਜਿਹੜਾ ਪਿੱਲਰ ਚੋਂ ਕੱਢਣਾ।
ਠੀਕ ਆ। ਸੌਰੀ ਸ਼ਕਤੀਮਾਨ, ਮਾਫੀ ਮੰਗਦਾ ਲਈ ਕਹਿ ਕੇ ਕਣਾ ਦਿੱਤਾ। ਇੱਧਰ ਤੋਂ ਮੂੰਹ ਕਰਕੇ ਖੜ ਜਾ, ਹੁਣ ਗੁੱਸੇ ਹੋ ਗਿਆ। ਆ ਤੇਸੀ?
ਤੇਰੀ ਆ, ਹੁਣ ਅੰਦਰ ਰੱਖੂੰਗਾ ਟੰਗ ਜਿੱਥੇ ਲੈ ਗਿਆ।
ਅੱਛਾ। ਨਿਬੜ ਗਿਆ? ਕਿੰਨਾ ਕੁ ਰਹਿ ਗਿਆ? ਆ ਬੰਦਾ ਚਾਹੀਦਾ ਕੱਲ੍ਹ ਨੂੰ?
ਤੈਨੂੰ ਚਾਹੀਦਾ।
ਜੇ ਤਾਂ ਨਹੀਂ ਰੱਖਣਾ ਫਿਰ ਤਾਂ ਮੈਂ ਰੱਖ ਲੂੰਗਾ।
ਰੱਖਣਾ ਰੱਖ ਲੈ ਇੱਕ ਬੰਦਾ।
ਜਿਹੜਾ
ਆ ਛੋਟੂ।
ਆ ਜਾਣਾ, ਉਹ ਕਹਿੰਦੇ ਮਿਸਤਰੀ ਕਰ, ਮਿਸਤਰੀ ਕਰ ਬੰਦਾ।
ਕੋਈ ਭਰੋਸਾ ਨਹੀਂ ਉਹਦਾ।
ਹੋਰ ਕਿਹੜਾ?
ਜਿਹੜਾ ਮਿਸਤਰੀ ਦੇ ਗੈਲ ਆਉਣਾ।
ਨਾ, ਇੱਕ ਹੋਰ ਆ ਉਹ।
ਉਹ ਆਹੋ, ਫਿਰ ਉਹਦੀ ਓ ਗੱਲ ਕਰਦਾ ਮੈਂ।
ਰੱਖੀ ਜਾ, ਮੈਨੂੰ ਵੀ ਦੇ ਦੇ ਇੱਕ ਦਿਨ ਦੋ ਬੰਦੇ।
ਹੈਂ?
ਆਪ ਦੇ ਨਾਲ ਉਧਰ ਕਰੀ ਜਾਏ, ਮੈਨੂੰ ਦੇ ਦੇ ਦੋ ਬੰਦੇ।
ਉਹ ਸਾਡਾ ਇੱਧਰ ਪੰਗਾ ਪਿਆ ਵਾ ਥੋੜਾ ਜਿਹਾ। ਹੈਂ?
3-4 ਦਿਨ ਤੱਕ।
ਜਾਂ ਥੋੜਾ ਨੇੜੇ ਚ ਲੱਗ ਜਾਣਾ ਕੰਮ ਬਹੁਤ।
ਨਹੀਂ ਤਾਂ ਵਧੀਆ ਬਣ ਗਿਆ ਹੁਣ, ਠੀਕ ਹੈ, ਤੂੜੀ ਵਾਲਾ ਸੋਹਣਾ ਹੋ ਗਿਆ। ਮੁੱਕਣੀ ਨਹੀਂ ਹੈਗੀ। ਇਹਦੇ ਨਾਲ ਛੋਟਾ ਉਧਰ। ਇਹਦੇ ਨਾਲ ਤਾਂ ਬਹੁਤ ਛੋਟਾ ਉਹ। ਹਾਂ।
ਇੱਧਰ ਨੂੰ ਕਿੰਨਾ ਹੈ?
ਇੱਧਰ ਨੂੰ ਉਰੇ ਹੈਗਾ ਇਹ 14 ਫੁੱਟ, ਉਹ ਗਾਹਾਂ ਹੈਗਾ 13, 13.5 ਫੁੱਟ। 14 ਹੀ ਮੰਨ ਕੇ ਚੱਲ, 13 ਹੀ ਮੰਨ ਲੈ ਚੱਲ, ਕੰਧਾਂ ਵੀ ਕੱਢਣੀਆਂ ਪੈਣੀਆਂ। ਤੇਰੇ ਤਾਂ ਫਿਰ ਤੂੜੀ ਜ਼ਿਆਦਾ ਹੋਊ। ਤੇਰੇ ਤਾਂ ਫਿਰ ਹੁਣ ਜਿੰਨੀ ਜਗ੍ਹਾ ਜੀ ਤਾਂ ਕਵਰ ਕਰਤੀ। ਮੈਂ ਹੁਣ ਆ ਕੰਧ ਨਹੀਂ ਨਾ ਛੇੜੀ।
ਮੇਰੀ 27 ਫੁੱਟ ਹੈ।
ਜੇ ਮੈਂ ਕੰਧ ਛੇੜ ਦਿੰਦਾ।
ਤੇ ਤੇਰੀ ਫਿਰ ਸਾੜੀ ਹੈਗੀ 30 ਤੇਰੀ।
ਘੱਟ ਹੈ ਤੇਰੀ, ਬਸ ਮੈਨੂੰ ਨਹੀਂ ਪਤਾ। ਘੱਟ ਹੈ। ਕਿੰਨੀ ਹੈ?
28।
ਮੇਰੀ 27 ਹੈ, ਤੇਰੀ ਘੱਟ ਹੈ ਇਹ।
14 ਦੂਣਾ 14।
ਕਿੰਨੀ ਹੈ ਮਿਸਤਰੀ ਇਹ? ਉੱਥੇ ਤੱਕ ਕਿੰਨੀ ਹੈ?
28।
ਹਾਂ।
28 ਦੇ, 28 ਫੁੱਟ।
18 ਕੁ ਫੁੱਟ। ਉਹ ਉੱਥੇ ਵੀ ਹੋ ਗਈ ਹੋਣੀ ਇਹ 10 ਫੁੱਟ ਉਰੇ ਤੱਕ, 20 ਕੁ ਫੁੱਟ ਹੋਊਗੀ।
20 ਫੁੱਟ ਆ ਜਾ ਕੇ
ਯਾਰ, ਹੁਣ ਤੁਸੀਂ
ਬਾਕੀ ਜੇ ਅੱਗੇ ਵਧਾਉਂਗੇ ਫਿਰ ਹੋਰ ਵੱਧ।
ਉਹ ਦੇਖ ਗਾਡਰ ਪਏ।
ਪਾਤੀਆਂ, ਪਾਤੀਆਂ, ਹੋ ਗਿਆ, ਹੋ ਗਿਆ, ਪਾਸ ਹੋ ਗਿਆ ਕੰਮ।
14-14 ਫੁੱਟ ਦੇ ਗਾਡਰ ਪਏ ਆ ਉਹ ਦੇਖ।
ਇਹਨੇ ਫੀਤਾ ਜਦੇ ਪਾ ਦੇਣਾ ਆਹ ਪੈਰਾਂ ਦੀਆਂ।
ਪਾਤੀ ਹੈ 15।
ਹਾਂ, 28, ਉਹ 27.5 ਹੈ।
ਉਹ 28 ਆ। ਦੋ ਕਮਰੇ ਤੇ 14-14 ਦੇ। ਤੇ ਤੇਰੇ ਗੱਲੋਂ ਹਾਰ ਗਏ। ਉਹ ਤੇਰੇ ਗੱਲੋਂ ਹਾਰ ਗਏ। ਠੀਕ ਆ, ਵਧੀਆ।
ਅੱਛਾ, ਇੱਕ ਹੋਰ ਹੈ ਜਿਹੜਾ ਮੂਹਰੇ ਵੀ
ਕਾਲੇ ਦੇਖ ਲੈ, ਤੂੜੀ ਵਾਲੇ ਪਿੱਛੇ ਜਿੱਤਦਾ।
ਮੂਹਰੇ ਵੀ ਹੈ ਉਹ 14 ਫੁੱਟ।
ਉਹ ਮੂਹਰੇ ਵੀ ਖਾਲੀ ਆ, ਉੱਥੇ ਵੀ ਤੂੜੀ ਪੈ ਜਾਣੀ। ਤੇਰੇ ਤਾਂ ਤੂੜੀ ਨੂੰ ਬਹੁਤ ਵਧੀਆ ਲੋਟ ਆ ਉਹ।
ਮੈਂ ਡੰਗਰਾਂ ਨੂੰ ਬਹੁਤ ਲੋਟ ਆ।
ਠੀਕ ਆ, ਵਧੀਆ ਹੈ।
ਨਾ, ਨਾ, ਠੀਕ ਆ, ਲੋਟ ਆਉਣਾ ਚਾਹੀਦਾ ਤੂੜੀ ਨੂੰ ਬਸ। ਹੁਣ?
ਹਾਂ।
ਅੱਛਾ, ਕਮਾਲਪੁਰ ਵਾਲੇ ਪਰ।
ਹਾਂ।
ਚੱਲ ਠੀਕ ਆ। ਵੀ ਨਤੀਆ ਕਰਾਤਾ the and plaster ਦਾ। ਕਿੰਨੇ ਰਜੇ ਪਰ ਆ ਗਏ? 2, 4, 6, 8, 9, 10 ਰਜੇ ਆ ਗਏ। ਕੱਲ੍ਹ ਨੂੰ ਕਰਾਂਗੇ ਉਰੇ ਹੁਣ ਪਿੱਲਰ। ਪਿੱਲਰ ਕਰਕੇ ਗੇਟ ਲੱਗਦਾ ਹੋ ਜਵੇ ਗੈਲੀ ਦੇ। ਉਹ ਗੇਟ ਲਵਾ ਦਈਏ ਪਹਿਲਾਂ। ਫਿਰ ਆਏ ਆ, ਫਿਰ ਦੱਲੀ ਔਖਾ ਔਖਾ ਦੇਖ ਕੇ ਲੰਘਦਾ।
ਬਣਾਉਣਾ ਤਾਂ ਨਹੀਂ ਹੈਗਾ ਅੰਦਰ ਇਹਨਾਂ ਨੇ, ਜਿਹੜਾ ਉੱਲਾ ਕਰਨ ਲੱਗੇ ਹੋਏ ਆ।
ਖੜਾਉਣ ਲੈ, ਮੈਂ ਖੜਾਉਣੇ ਨੂੰ ਕਿਹਾ ਦੱਸ।
ਉੱਲਾ ਕਰਦੇ ਆ, ਕੁਝ ਬਣਾਉਂਦੇ ਹੋਣਗੇ ਅੰਦਰ ਲੱਗਦਾ ਇਹ। ਜਿਹੜਾ ਗੇਟ ਲਾਉਂਦੇ ਕਿਆ ਤੁਰਦਾ ਨਾ ਇਹ।
ਆਹ ਤੂੜੀ ਵਾਲਾ ਸਟੋਰ ਆ।
ਉਹ ਕਰੋਗੇ ਅੰਦਰ।
ਹੋਰ ਦੱਸ ਕਿਆ ਹੋਣਾ। ਦੱਲੀ ਨੂੰ ਬੰਦ ਕਰਨਾ ਹੋਰ ਕਿਤੇ ਅੰਦਰ।
ਜਿਹੜੀ ਤੂੜੀ ਐਸੋ ਪੈ ਗਈ ਵਿੱਚ।
ਪਾ ਦੇਣੀ ਤੂੜੀ ਤਾਂ। ਚਾਹੇ ਕੁਛ ਵੀ ਹੋਵੇ, ਤੂੜੀ ਤਾਂ ਪਾ ਦੇਣੀ।